ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਮਿਲਾਉਂਦੇ ਹਾਂ ਆਰਗੈਨਿਕ ਖੇਤੀ ਜਿਹੜੀ ਕਰਦੇ ਨੇ ਕਿਸਾਨ ਸਾਡੇ। ਸਬਜ਼ੀ ਕਦੇ ਵੀ ਉਹਨਾਂ ਨੇ ਮੁੱਲ ਲੈ ਕੇ ਨਹੀਂ ਖਾਧੀ ਹੈਗੀ, ਸਾਰੀ ਸਬਜ਼ੀ ਘਰੇ। ਜਿਵੇਂ ਅੱਜ ਕੱਲ੍ਹ ਦਾ ਹੁਣ ਆਪਾਂ ਹਰੇਕ ਚੀਜ਼ ਇਹਨਾਂ ਤੋਂ ਲੈ ਕੇ ਸਬਜ਼ੀ ਵੇਚਣ ਵਾਲਿਆਂ ਤੋਂ ਖਾਂਦੇ ਹਾਂ, ਮੇਥੇ ਵਗੈਰਾ, ਪਾਲਕ, ਜਿਵੇਂ ਅੱਜ ਕੱਲ੍ਹ ਸਾਗ ਸੂਗ ਚੱਲਦਾ ਸਿਆਲਾਂ 'ਚ ਹੈ ਨਾ। ਅਤੇ ਮਿਲਾਉਂਦੇ ਹਾਂ ਤੁਹਾਨੂੰ ਗਿੱਲ ਸਾਹਿਬ ਨਾਲ, ਅਮਰੀਕ ਸਿੰਘ ਜੀ ਗਿੱਲ ਸਾਹਿਬ ਸਾਡੇ, ਵੀ ਕੀ ਕੀ ਇਹਨਾਂ ਨੇ ਆਪਣੀ ਬਾੜੀ ਦੇ ਵਿੱਚ ਲਾਇਆ ਹੋਇਆ ਆ। ਇਹਨਾਂ ਦੀ ਬਾੜੀ ਹੈ, ਸਾਰਾ ਸਮਾਨ ਖੜ੍ਹਾ ਵਿੱਚ ਦੇਖੋ, ਆ ਪੌਦੇ, ਫਲਦਾਰ ਦਰਖਤ ਜਿਹੜੇ ਫਲਾਂ ਵਾਲੇ ਅਤੇ ਛਾਂ ਵਾਲੇ ਦਰਖਤ ਵੀ ਨੇ, ਹੋਰ ਵੀ ਸਾਰੇ ਫਲ ਫਰੂਟ। ਅਤੇ ਮਿਲਾਉਂਦੇ ਹਾਂ। ਹਾਂਜੀ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਈ।
ਅਤੇ ਕੀ ਕੀ ਆਪਾਂ ਨੇ ਲਾਇਆ ਹੋਇਆ ਜੀ ਇਹਦੇ 'ਚ ਹੁਣ ਮੌਸਮੀ?
ਮੌਸਮੀ ਜੀ ਗੋਭੀ ਨਿਬੜ ਗਈ, ਦੁਬਾਰੇ ਗੋਭੀ ਲਾਤੀ ਤੇ ਧਨੀਆ ਬਥੇਰਾ ਖੜਾ, ਅਮਰੂਦਾਂ ਦੇ ਪੇਡੇ ਖੜੇ ਨੇ, ਟਮਾਟਰ ਲਾ ਰੱਖੇ ਨੇ, ਮੇਥੇ, ਸੋਲੂਆ, ਹਰੇਕ ਚੀਜ਼, ਤਮਾਮ ਚੀਜ਼ ਆਪਣੇ ਘਰ ਦੀ ਹੁੰਦੀ, ਆਲੂਆਂ ਤੋਂ ਵਗੈਰਾ ਸਭ ਸਭ ਕੁਛ ਘਰ ਦਾ ਜੀ।
ਹਾਂਜੀ, ਲਸਣ, ਗੰਢਾ ਜੀ, ਆ
ਆਪਾਂ ਕਦੇ ਕੋਈ ਫਲ ਫਰੂਟ ਵੀ ਨਹੀਂ ਕਦੇ ਮੁੱਲ ਲੈਤਾ।
ਅਮਰੂਦ ਖੜ੍ਹੇ ਨੇ ਜੀ।
ਅਮਰੂਦ ਖੜੇ ਨੇ, ਬਾਕੀ ਉਧਰੋਂ ਛੋਲੂਆ ਦੇਖੋ ਫੁੱਲ ਫਲਾਕਾ ਚੱਕੀ ਖੜਾ ਹੁਣ, ਮਹੀਨੇ ਤੱਕ ਉਹ ਹੋ ਜੂਗਾ।
ਹੂੰ, ਛੋਲੂਆ, ਠੀਕ ਹੈ ਜੀ।
ਕੋਈ ਚੀਜ਼ ਮੁੱਲ ਦੀ ਲੋੜ ਨਹੀਂ ਲੈਣੀ ਪੈਂਦੀ ਆਪਾਂ ਨੂੰ।
ਤੁਹਾਡੀ ਤਾਂ ਇਹ ਸਾਰਾ ਵਧੀਆ ਘਰ ਦੀ ਜਗ੍ਹਾ ਨੇੜੇ।
ਸਾਰੇ ਸਾਰਾ ਘਰ ਦੀ ਜਗ੍ਹਾ ਜੀ, ਮਿਹਨਤ ਕਰੀ ਜਾਂਦੇ ਆ।
ਹਾਂ,
ਆਹ ਦੇਖੋ ਗੋਭੀ ਲਾ ਵੀ ਲਈ, ਗੋਭੀ ਦੀ ਪੌਦ ਖੜੀ ਆ ਬਥੇਰੀ, ਜੇ ਕਿਸੇ ਨੇ ਭਾਈ ਨੇ ਲਾਉਣੀ ਹੋਵੇ ਵੀਹ ਪੰਜਾਹ ਪੇਡੇ ਇਹ ਤੇ ਆਪਾਂ ਇਹ ਵੀ ਦੇ ਦਾਂਗੇ ਅਗਲੇ ਨੂੰ।
ਜਿਵੇਂ ਠੀਕ ਹੈ ਜੀ, ਪੌਦ ਜੇ ਕਿਸੇ ਨੂੰ ਲੋੜ ਹੋਵੇ ਆ।
ਹਾਂ, ਲੋੜ ਹੋਵੇ ਦੇ ਦਾਂਗੇ ਆਪਾਂ, ਆਪਾਂ ਮੁੱਲ ਵੀ ਨਹੀਂ ਵੇਚਣੀ, ਦੇ ਦਾਂਗੇ।
ਠੀਕ ਹੈ ਜੀ, ਆ ਮਾਰਿਓ ਨਿਗਾਹ ਲੈ, ਦੇਖਿਓ ਜੀ।
ਆਹ ਪੌਦ ਖੜੀ ਹੈ ਜੀ, ਘਰ ਦਾ ਬੀਜ ਹੈ ਆਪਣਾ, ਚਾਰ ਪੈਸੇ ਲੱਗੇ ਨੇ, ਕੋਈ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ, ਜੇ ਕਿਸੇ ਨੂੰ ਪੌਦ ਦੀ ਜ਼ਰੂਰਤ ਹੈ, ਗੋਭੀ ਦੀ ਪੌਦ, ਤਾਂ ਲਿਜਾ ਸਕਦੇ ਹੋ ਤੁਸੀਂ, ਕੋਈ ਗੱਲ ਨਹੀਂ।
ਦਸ ਵੀਹ ਪੇਡੇ ਜੇ ਕਿਸੇ ਨੂੰ ਲੋੜ ਹੈ ਆਪਣੇ ਪਿੰਡ ਦੇ ਨੂੰ।
ਬਘਰੌਲ ਸਾਡਾ ਇੱਥੇ ਆ ਆ ਕੇ। ਹਾਂ, ਠੀਕ ਹੈ ਜੀ। ਅਤੇ
ਆਹ ਮਸੰਮੀਆਂ ਦੇ ਪੇਡੇ ਲੱਗੇ ਹੁਣ ਫੁੱਟਣ, ਇਹ ਮਸੰਮੀਆਂ ਲੱਗਣੀਆਂ ਐਤਕੀ ਦੇ।
ਆਹ ਜੀ, ਆਹ ਦੇਖੋ ਵੀ ਸਾਰਾ ਫਲ ਫਰੂਟ ਵਾਲਾ ਵੀ ਇਹਨਾਂ ਨੇ।
ਆਹ ਦੋ ਪੇਡੇ ਮਸੰਮੀਆਂ ਦੇ ਲਾਏ ਤੇ ਐਤਕੀ। ਆਹ ਨਿੰਬੂ ਦੇਖੋ, ਨਿੰਬੂ ਕੋਲ ਮਾਰੋ ਝਾਤੀ, ਕਿੰਨਾ ਫਲ ਲੱਗ ਰਿਹਾ।
ਹਾਂ, ਦੇਖੋ ਜੀ, ਇਹ ਸਾਰਿਆਂ ਨੂੰ ਇਹ ਕਰਨਾ ਚਾਹੀਦਾ ਆਪਾਂ ਨੂੰ, ਜਿਹਦੇ ਕੋਲ ਜਗ੍ਹਾ ਹੈਗੀ ਹੈ ਨਾ। ਅਤੇ ਮੁੱਲ ਵਾਲਾ ਤਾਂ ਹਿਸਾਬ 'ਚ ਨਹੀਂ ਆਉਂਦਾ ਕੰਮ। ਉਹ ਕਹਿੰਦੇ ਜਿਵੇਂ ਕਹਾਵਤ ਹੈ ਵੀ ਉਹ ਜ਼ਿਮੀਂਦਾਰ ਕਾਹਦਾ ਜਿਹੜਾ ਮੁੱਲ ਲੈ ਕੇ ਖਾਂਦਾ ਸਬਜ਼ੀ।
ਇਹ ਤਾਂ ਪਹਿਲਾਂ ਹੀ
ਹਾਂ, ਇਹ ਮੁੱਲ ਵਾਲਾ ਸਿਸਟਮ ਹਿਸਾਬ 'ਚ ਨਹੀਂ ਆਉਂਦਾ, ਆਪਾਂ ਤਾਂ ਘਰ ਦੇ ਹੀ ਚਾਹੀਦਾ ਹੈ ਨਾ।
ਬਹੁਤ ਪੈਸਾ ਲੱਗਦਾ ਜੀ ਮੁੱਲ ਭਾਜੀ ਲਈਏ।
ਹਾਂ,
ਹੁਣ ਜੇ ਦਸ ਦਿਨ ਆਪਾਂ ਭਾਜੀ ਕਰਨੀ, ਦਸ ਦਿਨ ਬਦਲਵੀਂ ਕਰਾਂਗੇ ਆਪਾਂ।
ਬਿਲਕੁਲ, ਹਾਂ ਜੀ,
ਭਾਵੇਂ ਮੇਥੇ ਪੱਟ ਲਓ, ਆਲੂ ਪੱਟ ਲਓ, ਗਾਜਰਾਂ ਪੱਟ ਲਓ, ਮਟਰ ਤੋੜ ਲਓ, ਕੁਛ ਦੀ ਮਰਜ਼ੀ ਕਰ ਲਓ, ਪਰ ਦਸ ਦਿਨਾਂ 'ਚ ਆਪਾਂ ਬਦਲਵੀਂ ਭਾਜੀ ਕਰ ਸਕਦੇ ਆਪਣੇ ਘਰੋਂ।
ਹੂੰ, ਸਹੀ ਗੱਲ ਹੈ ਜੀ। ਹੂੰ, ਇੱਕ ਤਾਂ ਇਹ ਇਹ ਹੋ ਗਈ ਤੁਹਾਡੀ ਬਾੜੀ, ਉਧਰ ਕੀ ਕੀ ਹੈ ਜੀ ਹੋਰ?
ਹਲੋਂ ਹੋ ਗਈ, ਮੇਥੇ ਹੋ ਗਏ, ਉਧਰ ਵੀ ਸਭ ਕੁਛ ਹੈ ਵਿੱਚ, ਮੇਥੇ ਖੜੇ ਨੇ, ਹਲੋਂ ਖੜੀ ਹੈ, ਚੀਕੂ ਖੜਾ ਹੈ, ਉਧਰ ਗੰਢੇ ਖੜੇ ਨੇ, ਨਿੰਬੂ ਖੜਾ ਹੈ।
ਹੂੰ ਹੂੰ ਆਹ ਕੰਧ ਮਾਰਨੀ ਹੈ ਜੀ ਇੱਕ, ਇਹ ਫਿਰ ਬਾਹਰਲੇ ਡੰਗਰ ਆਉਂਦੇ ਨੇ ਜਿਹੜੇ,
ਆਹ ਕੰਧ ਮਾਰਨੀ, ਇੰਨੀ ਕੁ ਇੱਟਾਂ ਪਈਆਂ ਨੇ ਰਹਿ ਗਈ। ਇਹ ਡੰਗਰ ਪਸ਼ੂ ਵੜਦੇ ਨੇ, ਫਿਰ ਇਹ ਕਿੰਨੀ ਕੁ ਰਹਿ ਗਈ ਤੇ ਐਤਕੀ ਕੱਢ ਦਾਂਗੇ।
ਡੰਗਰ ਥੋੜ੍ਹਾ ਜਿਹਾ ਖਰਾਬੀ ਕਰਦੇ ਨੇ।
ਹਾਂ ਹਾਂ, ਕਿਤੇ ਆ ਜਾਂਦੇ ਨੇ, ਹੁਣ ਤਾਂ ਤਾਰ ਲਾ ਰੱਖੀ ਹੈ।
ਪਿੰਡ ਹੋ ਗਿਆ ਨਾ, ਪਿੰਡ ਕਰਕੇ ਬਾਹਰਲੇ ਡੰਗਰ ਆਉਂਦੇ ਨੇ। ਠੀਕ ਆ ਜੀ, ਧੰਨਵਾਦ। ਕਰਿਓ ਸ਼ੇਅਰ ਮਾੜਾ ਜਿਹਾ।
ਆ ਜਾ।